ਪੰਜਾਬ ਦੇ ਪੰਜਾਬ ਸਰਕਾਰ ਨੇ ਇੱਕ ਪੈਨਲ ਬਣਾ ਕੇ ਭੇਜਿਆ ਸੀ ਸੈਂਟਰ ਸਰਕਾਰ ਵਾਲੇ ਪਾਸੇ, ਉਹਨਾਂ ਨੇ ਮਨਾ ਕਰਤਾ, ਕਹਿੰਦੇ ਬਈ ਸਾਨੂੰ ਜਚਿਆ ਨਹੀਂ ਕੰਮ।
ਜੀ
ਇਹ ਕਿਹੜੇ ਪੈਨਲ ਦੀ ਗੱਲ ਹੋ ਰਹੀ ਸੀ ਇਹ?
ਦੇਖੋ, ਪੈਨਲ ਜਾਂਦੇ ਨੇ ਖਾਸ ਤੌਰ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ, ਕਿਉਂਕਿ ਜਿੱਦਾਂ ਲਾ ਲਓ ਐਸਐਸਪੀ ਆਪਣਾ ਪੰਜਾਬ ਦਾ ਲੱਗਦਾ ਤੇ ਉਧਰੋਂ ਜਿਹੜਾ ਆਪਣਾ ਹੁੰਦਾ ਫਾਈਨੈਂਸ ਸੈਕਟਰੀ ਆਪਣਾ ਲੱਗਦਾ, ਤਾਂ ਉਸੇ ਤਰ੍ਹਾਂ ਜਿੱਦਾਂ ਲਾ ਲਓ ਕਿ ਉਹਨਾਂ ਦਾ ਹੋਮ ਸੈਕਟਰੀ ਲੱਗ ਜਾਂਦਾ ਹਰਿਆਣੇ ਦਾ ਆ ਕੇ।
ਜੀ। ਜੀ। ਜੀ।
ਇਸ ਤਰ੍ਹਾਂ ਮਤਲਬ ਕਿ ਕੋਟਾ ਹੈ।
ਹੂੰ।
ਤੇ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਕਿਸੇ ਅਹੁਦੇ ਦੀ ਮਿਆਦ ਪੁੱਗ ਜਾਂਦੀ ਆ, ਕਿਸੇ ਅਫਸਰ ਦੀ ਰਿਟਾਇਰਮੈਂਟ ਆ ਗਈ ਹੈ ਜਾਂ ਕੁਝ ਹੋ ਗਿਆ, ਤਾਂ ਉਦੋਂ ਇੱਕ ਪੈਨਲ ਹੀ ਮੰਗਾਇਆ ਜਾਂਦਾ ਦੋਨਾਂ ਸਟੇਟਾਂ ਤੋਂ।
ਜੀ, ਜੀ ਜੀ, ਬਿਲਕੁਲ।
ਕਿਉਂਕਿ ਜਿਹੜੇ ਰਾਜਪਾਲ ਆ ਉਹ ਚੰਡੀਗੜ੍ਹ ਦੇ ਪ੍ਰਸ਼ਾਸਕ ਵੀ ਆ।
ਜੀ।
ਜਿਹੜਾ ਪੰਜਾਬ ਅਤੇ ਹਰਿਆਣੇ ਦਾ ਆ ਕੇ ਕੋਈ ਵੀ ਰਾਜਪਾਲ ਲੱਗਦਾ ਹੈ ਨਾ, ਉਹ ਪ੍ਰਸ਼ਾਸਕ ਵੀ ਆ।
ਜੀ, ਜੀ ਜੀ।
ਹੁਣ ਇਹਨਾਂ ਨੇ ਉਹ ਜੋ ਫਾਈਨੈਂਸ ਸੈਕਟਰੀ ਵਾਸਤੇ ਨਾਮ ਭੇਜੇ ਸਨ, ਇੱਕ ਤੇ ਸਨ ਸ਼ਾਇਦ ਤਾਇਬ ਸਾਹਿਬ ਤੇ ਇੱਕ ਸ਼ਾਇਦ ਕੋਈ ਨਾਮ ਹੋਰ ਸੀ, ਮੈਨੂੰ ਵਿਸਰ ਗਿਆ।
ਜੀ,
ਉਹਨਾਂ ਨੇ ਤੈਯਬ ਸਾਹਿਬ ਦਾ ਨਾਮ ਨਹੀਂ ਸਿਲੈਕਟ ਕੀਤਾ, ਦੂਸਰਾ ਨਾਮ ਜਿਹੜਾ ਮੈਂ ਵਿਸਰ ਗਿਆ ਵਾਂ ਉਹ ਸਿਲੈਕਟ ਕਰ ਲਿਆ ਯਾਨੀ ਪ੍ਰਸ਼ਾਸਕ ਸਾਹਿਬ ਨੇ।
ਜੀ,
ਪਰ ਜਦੋਂ ਮਨਜ਼ੂਰੀ ਵਾਸਤੇ ਕੇਂਦਰ ਨੂੰ ਭੇਜਿਆ ਗਿਆ, ਦੱਸਦੇ ਆ ਕਿ ਕੇਂਦਰ ਨੇ ਰਿਜੈਕਸ਼ਨ ਕਰ ਦਿੱਤੀ ਆ।
ਜੀ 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 ਜੀ।
ਕੇਂਦਰ ਦੀ ਰਿਜੈਕਸ਼ਨ ਕਿਉਂ ਆਈ ਆ, ਇਹਦੀ ਹਾਲੇ ਤੱਕ ਕਿਸੇ ਕੋਲ ਕੋਈ ਜਾਣਕਾਰੀ ਨਹੀਂ ਹੈ।
ਜੀ।
ਹਾਲੇ ਇਹ ਕੌਨਫੀਡੈਂਸ਼ੀਅਲ ਹੈ ਮਾਮਲਾ।
ਜੀ ਜੀ।
ਤਾਂ ਕਹਿ ਲਓ ਕਿ ਪੰਜਾਬ ਦਾ ਜਿਹੜਾ ਕੋਟਾ ਸੀ ਇੱਕ ਵਾਰੀ ਉਹ ਪ੍ਰਭਾਵਿਤ ਹੈ ਫਿਲਹਾਲ। ਤਾਂ ਉਹ ਤੋਂ ਬਾਅਦ ਕੀ ਹੈ ਕਿ ਹੁਣ ਦੁਬਾਰਾ ਪੈਨਲ ਮੰਗਵਾਇਆ ਜਾਏਗਾ।
ਜੀ।
ਉਹ ਪੈਨਲ ਜਾਏਗਾ, ਫਿਰ ਉਹੀ ਪ੍ਰੋਸੀਜਰ ਫੋਲੋ ਕੀਤਾ ਜਾਏਗਾ, ਉਹੀ ਫਿਰ ਅਗਾਂਹ ਕੇਂਦਰ ਦੇ ਕੋਲ ਨਾ ਜਾਏਗਾ ਜਿਹੜਾ ਰੈਕਮੈਂਡ ਹੋਏਗਾ, ਤੇ ਉਹ ਤੋਂ ਬਾਅਦ ਹੀ ਫਿਰ ਫਾਈਨਲੀ ਪਤਾ ਲੱਗੇਗਾ ਕਿ ਕਿਸ ਨੂੰ ਮਨਜ਼ੂਰੀ ਮਿਲਦੀ ਆ।
ਜੀ,
ਪਰ ਇਹ ਇੱਕ ਵਾਰੀ ਪੰਜਾਬ ਦੇ ਪੈਨਲ ਲਈ ਝਟਕਾ ਹੈ ਕਿ ਉਹਨਾਂ ਨੇ ਮਨਜ਼ੂਰੀ ਦੇ ਦਿੱਤੀ ਸੀਗੀ ਚੰਡੀਗੜ੍ਹ ਦੇ ਪ੍ਰਸ਼ਾਸਕ ਤੌਰ ਤੇ ਰਾਜਪਾਲ ਸਾਹਿਬ ਨੇ, ਪਰ ਜੋ ਅਗਾਂਹ ਗਈ ਆ ਆਖਰੀ ਮੋਹਰ ਲੱਗਣ ਵਾਸਤੇ ਇਹਨਾਂ ਦੀ ਸਾਰੀ ਕੁੰਡਲੀ, ਤਾਂ ਉਹਦੇ ਤੇ ਉਹਨਾਂ ਨੇ ਇਤਰਾਜ਼ ਲਾ ਦਿੱਤਾ, ਕਹਿੰਦੇ ਨਾ ਵੇ ਸੱਜਣਾ ਨਾ।
ਜੀ। ਜੀ। ਜੀ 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 ਜੀ। ਨਿਰਮਲ ਜੀ, ਕੋਈ ਕਮੈਂਟ ਰਹਿ ਜਾਂਦਾ ਭਾਜੀ, ਬਹੁਤ ਸਾਰੇ ਕਮੈਂਟ ਹੁੰਦੇ ਨੇ, ਸਾਰੇ ਨਹੀਂ ਪੜ੍ਹੇ ਜਾਂਦੇ ਕਿਉਂਕਿ ਫਿਰ ਸਾਡੀਆਂ ਖਬਰਾਂ ਰਹਿ ਜਾਂਦੀਆਂ, ਅਸੀਂ ਰੋਜ਼ ਇਸ 'ਤੇ ਗੱਲ ਕਰਦੇ ਹਾਂ ਤੇ ਇੱਕ ਵਿਚਕਾਰ ਖਬਰ ਦੇ ਬੋਲਦੇ ਹਾਂ, ਕੋਈ ਹੋਰ ਕਮੈਂਟ ਲੈਂਦੇ ਹਾਂ, ਫਿਰ ਉਹ ਗੱਲ ਹੀ ਟੁੱਟ ਜਾਂਦੀ ਵਿੱਚੋਂ।
ਜੀ ਜੀ।
ਤੇ ਕੋਈ ਗੱਲ ਨਹੀਂ, ਤੁਹਾਡਾ ਕੋਈ ਕਮੈਂਟ ਹੈਗਾ ਖਾਸ ਤੇ ਭੇਜ ਦਿਓ।
ਨਹੀਂ, ਗੁੱਸਾ ਨਾ ਕਰਿਆ ਕਰੋ ਸਰ। ਕੀ ਕਮੈਂਟ ਰੋਕ ਲੈਨੇ ਆਪਾਂ, ਇੱਕ ਮਿੰਟ ਰੁਕੋ ਰੁਕੋ ਤੁਸੀਂ ਨਿਰਮਲ ਜੀ, ਲਿਆਓ ਦਿਓ ਕੀ ਸਵਾਲ ਹੈ ਤੁਹਾਡਾ।
ਹਾਂ, ਆਹ ਦੁਬਾਰਾ ਤੁਹਾਡਾ ਜਿਹੜਾ ਵੀ ਸਵਾਲ ਹੈ ਨਾ ਉਹ ਦੁਬਾਰਾ ਕਰ ਦਿਓ, ਕੋਈ ਗੱਲ ਨਹੀਂ।
ਮੈਂ ਮੈਂ ਪੂਰੇ ਤੀਹ ਸੈਕਿੰਡ ਵੇਟ ਕਰਾਂਗਾ, ਤੁਸੀਂ ਆਪਣਾ ਸਵਾਲ ਸੁੱਟੋ।
ਤੇ ਜੇ ਸਿਰਫ ਇੱਕ ਨਾਂ ਹੀ ਬੁਲਵਾਉਣਾ ਹੈ ਤੇ ਮੈਂ ਤੁਹਾਡਾ ਪੰਜ ਵਾਰੀ ਨਾਮ ਨਿਰਮਲ ਸਿੰਘ ਜੀ, ਨਿਰਮਲ ਸਿੰਘ ਜੀ, ਨਿਰਮਲ ਸਿੰਘ ਜੀ, ਨਿਰਮਲ ਸਿੰਘ ਜੀ, ਨਿਰਮਲ ਸਿੰਘ ਜੀ ਬੋਲ ਦੇਣਾ, ਤੇ ਪੰਜ ਦਿਨ ਮੈਨੂੰ ਲੱਗਦਾ ਕਿ ਤੁਹਾਨੂੰ ਹੁਣ ਖੁਸ਼ ਰਹਿਣਾ ਚਾਹੀਦਾ।
ਬਿਲਕੁਲ ਖੁਸ਼ ਹੋ ਗਏ ਹੋਣੇ ਬਾਈ ਅਗਲੇ ਹਫ਼ਤੇ ਤੱਕ। ਚਲੋ, ਕੋਈ ਚੰਗਾ ਕਮੈਂਟ ਹੈ ਬਾਈ ਜੀ, ਖਬਰ ਨਾਲ ਜੁੜਿਆ ਹੁੰਦਾ ਜ਼ਰੂਰ ਭੇਜੋ। ਜੇ ਉਹ ਪੜ੍ਹਿਆ ਨਹੀਂ ਜਾਂਦਾ ਤਾਂ ਫਿਰ ਭਾਵੇਂ ਦੁਬਾਰੇ ਭੇਜ ਦਿਓ, ਪਰ ਉਹ ਕਈ ਕਮੈਂਟ ਇਦਾਂ ਦੇ ਆ ਜਾਂ ਤੁਹਾਡੀ ਨਿੱਜੀ ਗੱਲਬਾਤ ਹੈ, ਉਹਦਾ ਫਿਰ ਹੁਣ ਖਬਰ ਨਾਲ ਨਹੀਂ ਕੋਈ ਲੈਣਾ ਦੇਣਾ ਹੁੰਦਾ, ਉਹਦੇ ਤੇ ਅਸੀਂ ਗੱਲਬਾਤ ਨਹੀਂ ਕਰ ਸਕਦੇ।
ਜੀ ਜੀ ਬਿਲਕੁਲ। ਇਹ ਨਾ ਇਸ ਪ੍ਰੋਗਰਾਮ ਨੂੰ ਨਾ ਆਪਾਂ ਉਸਾਰੂ ਬਣਾਈਏ ਰਲ ਮਿਲ ਕੇ, ਇਸ ਪ੍ਰੋਗਰਾਮ ਨੂੰ ਖੱਪਖਾਨਾ ਨਾ ਬਣਾਈਏ ਆਪਾਂ।
ਜੀ, ਬਿਲਕੁਲ ਬਿਲਕੁਲ ਬਿਲਕੁਲ
ਸੋ ਮੈਂ ਇਹ ਮਤਲਬ ਕਿ ਗੁਜ਼ਾਰਿਸ਼ ਕਰੂੰਗਾ ਕਿ ਆਪਾਂ ਨਿੱਜੀ ਗੱਲਾਂ ਇੱਧਰ ਉੱਧਰ ਨਾ ਤੁਰੀਏ, ਆਪਾਂ ਇਹਨੂੰ ਉਸਾਰੂ ਰੱਖੀਏ।
ਜੀ,
ਜੋ ਤੁਹਾਡੇ ਕੋਲ ਇਨਫੋਰਮੇਸ਼ਨ ਆ ਤੁਸੀਂ ਸ਼ੇਅਰ ਕਰ ਦਿਓ, ਜੋ ਸਾਡੇ ਕੋਲ ਆ ਅਸੀਂ ਬੋਲੀਏ। ਸੋ ਇਹ ਚੀਜ਼ ਆ ਕਿ ਜੇ ਵਿਗੜ ਜਾਏਗਾ ਫਿਰ ਬਿਲਕੁਲ ਆਪਾਂ ਨੂੰ ਫਾਰਮੈਟ ਜਿਹੜਾ ਨਾ ਕਈ ਵਾਰ ਬਦਲਣ ਲਈ ਮਜਬੂਰ ਹੋਣਾ ਪੈਂਦਾ।
ਬਿਲਕੁਲ ਬਿਲਕੁਲ। ਹੂੰ
ਸੋ ਇਹ ਅਸੀਂ ਫਾਰਮੈਟ ਇਸੇ ਕਰਕੇ ਚੁਣਿਆ ਸੀਗਾ ਕਿ ਕਈ ਵਾਰ ਵੱਖਰੀ ਰਾਏ ਹੁੰਦੀ ਆ, ਪ੍ਰਤੀਕਰਮ ਹੁੰਦਾ, ਸਵਾਲ ਹੁੰਦਾ।
ਬਿਲਕੁਲ ਜੀ। ਹੂੰ ਹੂੰ ਜੀ,
ਸੋ ਇਹ ਆਪਾਂ ਗੁਰੇਜ਼ ਕਰੀਏ, ਆਪਣੇ ਤੇ ਨਿਰਭਰ ਆ ਕਿ ਆਪਾਂ ਖੱਪਖਾਨਾ ਕਰਨਾ ਜਾਂ ਇੱਕ ਉਸਾਰੂ ਜਾਣਕਾਰੀ ਭਰਪੂਰ ਜਿਹੜੀ ਆ ਉਹ ਅਸੀਂ ਸੰਵਾਦ ਦੀ ਸਿਲਸਿਲੇਬਾਜ਼ੀ ਜਿਹੜੀ ਆ ਉਹ ਰੱਖਣੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ।